ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਾ ਸੱਦਾ ਜਲੰਧਰ ਦੇ ਵਿੱਚ ਵੀ ਦਿੱਤਾ ਗਿਆ ਸੀ ਤੇ ਜਲੰਧਰ ਦੇ ਵਿੱਚ ਵਪਾਰੀਆਂ ਵੱਲੋਂ ਪੁਰਜੋਰ ਸਮਰਥਨ ਦਿੱਤਾ ਜਾ ਰਿਹਾ। ਤਾਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਦੁਕਾਨਾਂ ਦੇ ਬੰਦ ਨੇ। ਇਸੇ ਤਰ੍ਹਾਂ ਕਈ ਸ਼ਹਿਰ ਦੇ ਅੰਦਰੂਨੀ ਐਸੇ ਬਾਜ਼ਾਰ ਨੇ ਜੋ ਕਿ ਪੂਰੇ ਤਰੀਕੇ ਦੇ ਨਾਲ ਬੰਦ ਰੱਖੇ ਗਏ ਨੇ। ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਜ਼ੋਰ ਅਜਮਾਇਸ਼ ਕਰਨ ਦੀ ਕਿਸਾਨਾਂ ਨੂੰ ਹਾਲਾਂਕਿ ਲੋੜ ਨਹੀਂ ਪੈ ਰਹੀ ਕਿ ਲਾਡੋਵਾਲੀ ਰੋਡ ਤੇ ਜ਼ਰੂਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ। ਕੁਝ ਪ੍ਰਾਈਵੇਟ ਬੈਂਕ, ਸਰਕਾਰੀ ਬੈਂਕ ਦੇ ਉਹਨਾਂ ਦੇ ਨਾਲ ਸਰਕਾਰੀ ਦਫ਼ਤਰ ਜਿਹੜੇ ਨੇ ਕਿ ਖੁੱਲੇ ਨੇ, ਉਹਨਾਂ ਨੂੰ ਬੰਦ ਕਰਾਉਣ ਦੀ ਜਿਹੜੀ ਕਿ ਗੱਲ ਆਖੀ ਗਈ ਸੀ। ਤੇ ਇਸ ਵਕਤ ਮੈਂ ਜਿਹੜੇ ਜਲੰਧਰ ਦੇ ਭਗਤ ਸਿੰਘ ਚੌਂਕ ਦੇ ਕੋਲ ਬਾਜ਼ਾਰ ਦੇ ਵਿੱਚ ਖੜਾ ਹੋਇਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਤਮਾਮ ਜਿੰਨੀਆਂ ਦੁਕਾਨਾਂ ਤੁਹਾਨੂੰ ਕੈਮਰੇ ਵਿੱਚ ਦਿਖਾਈ ਦੇ ਰਹੀਆਂ ਨੇ ਕਿ ਸਭ ਬੰਦ ਨੇ। ਲੋਕ ਜਿਹੜਾ ਕਿ ਉਹ ਕਿਸਾਨਾਂ ਦਾ ਸਮਰਥਨ ਵੀ ਕਰ ਰਹੇ ਨੇ, ਭਾਰਤ ਬੰਦ ਦੀ ਜਿਹੜੀ ਕਾਲ ਸੀਗੀ ਉਹਦਾ ਵੀ ਸਮਰਥਨ ਕਰ ਰਹੇ ਨੇ। ਕਿਤੇ ਨਾ ਕਿਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਟ੍ਰੇਡ ਯੂਨੀਅਨ ਵੱਲੋਂ ਸਮਾਨ ਸਪਲਾਈ ਮੰਗਾਉਣ ਵਾਲਾ ਦੀਆਂ ਵੀ ਮੰਗਾਂ ਜਿਹੜੀਆਂ ਇੱਥੇ ਰੱਖੀਆਂ ਜਾ ਰਹੀਆਂ ਨੇ। ਭਾਰਤ ਬੰਦ ਇੱਕ ਜਿਹੜਾ ਸੱਦਾ ਨੇ ਕਿ ਵੱਖ-ਵੱਖ ਅਦਾਰਿਆਂ ਵੱਲੋਂ ਜਿਹੜਾ ਕਿ ਦਿੱਤਾ ਗਿਆ ਵਾ ਨੂੰ ਇਹਨਾਂ ਨੇ ਪੰਜ ਤੋਂ ਸੱਤ ਘੰਟੇ ਦਾ ਜੇ ਸਮਰਥਨ ਮੰਗਿਆ ਤੇ ਦੁਕਾਨਦਾਰ ਕਹਿ ਰਹੇ ਨੇ ਅਸੀਂ ਉਹਨਾਂ ਦਾ ਜ਼ਰੂਰ ਦੇਵਾਂਗੇ। ਕੁਝ ਕੁ ਦੁਕਾਨਦਾਰ ਇਸ ਵੇਲੇ ਮੇਰੇ ਲਾਗੇ ਵੀ ਖੜੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੰਦ ਕੀਤੀ ਹੋਈ ਹੈ, ਸਮਰਥਨ ਦੇ ਰਹੇ ਹੋ ਪੂਰਾ?
ਹਾਂਜੀ ਹਾਂਜੀ, ਪੂਰਾ ਸਮਰਥਨ ਹੈ ਜੀ ਬੰਦ।
ਕਿਵੇਂ ਵੇਖਦੇ ਪਏ ਹੋ ਕਿ ਕੰਮਕਾਰ ਤੇ ਕਈ ਹਾਲਾਂਕਿ ਲੋਕ ਕਹਿ ਰਹੇ ਨੇ ਕਿ ਨੁਕਸਾਨ ਵੀ ਝੱਲਣਾ ਪਏਗਾ, ਪਰ ਤੁਸੀਂ ਕਿਵੇਂ ਵੇਖਦੇ ਹੋ, ਦੁਕਾਨ ਤੁਸੀਂ ਵੀ ਬੰਦ ਕਰਕੇ ਬੈਠੇ ਹੋ?
ਸਮਰਥਨ ਤਾਂ ਸਰ ਦੇਣਾ ਹੀ ਚਾਹੀਦਾ ਉਹਨਾਂ ਨੂੰ, ਜਿਹੜੇ ਇੰਨੀ ਦੇਰ ਤੋਂ ਸੰਘਰਸ਼ ਚੱਲ ਰਿਹਾ ਉਹਨਾਂ ਦਾ। ਬਾਕੀ ਨੁਕਸਾਨ ਤਾਂ ਹੈਗਾ ਹੀ ਹੈ ਜੀ।
ਹੂੰ ਬਾਕੀ ਲੋਕਾਂ ਦੇ ਕੀ ਵਿਚਾਰ ਨੇ ਆਪਸ ਦੇ ਦੁਕਾਨਦਾਰ ਵੀ? ਤੁਹਾਡਾ ਬਾਜ਼ਾਰ ਤਾਂ ਪੂਰੇ ਤਰੀਕੇ ਦੇ ਨਾਲ ਬੰਦ ਹੈ।
ਸਰ ਹਰ ਵਿਚਾਰ ਲੋਕਾਂ ਦੇ ਆਪਣੇ ਆਪਣੇ, ਹਰ ਦੁਕਾਨਦਾਰ ਦੀ ਆਪਣੀ ਸੋਚ ਹੈ, ਹਰ ਬੰਦੇ ਦੀ ਆਪਣੀ ਸੋਚ ਹੈ, ਉਸ ਹਿਸਾਬ ਨਾਲ ਹੀ ਸੋਚ ਹੈ।
ਪਰ ਤੁਸੀਂ ਇਹ ਸਮਝ ਰਹੇ ਹੋ ਕਿ ਜਿਹੜੀ ਅੱਜ ਪੰਜ ਸੱਤ ਘੰਟੇ ਦੀ ਜਿਹੜੀ ਕਾਲ ਹੈ ਉਹਨੂੰ ਸਮਰਥਨ ਦੇਣਾ ਚਾਹੀਦਾ ਵਾ?
ਹਾਂਜੀ ਹਾਂਜੀ, ਦੇਣਾ ਚਾਹੀਦਾ ਜੀ।
ਬਹੁਤ ਪੋਜ਼ਿਟਿਵ ਰਵੱਈਆ ਵੀ ਕੁਝ ਦੁਕਾਨਦਾਰਾਂ ਦਾ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਵਾ। ਹਾਲਾਂਕਿ ਕਈਆਂ ਨੇ ਇਹਦੇ ਤੇ ਉਲਟੀ ਪ੍ਰਤੀਕਿਰਿਆ ਵੀ ਦਿੱਤੀ ਹੈ ਕਿ ਸਾਡੇ ਕੰਮਕਾਰ ਜਿਹੜੇ ਨੇ ਕਿ ਨੁਕਸਾਨੇ ਜਾ ਰਹੇ ਨੇ, ਪਰ ਇਹ ਜਿਹੜੀ ਤਸਵੀਰ ਹੈ ਉਹ ਕਿਤੇ ਨਾ ਕਿਤੇ ਜਿਹੜੀ ਅੱਜ ਦੀ ਕਾਲ ਦੀ ਗੱਲ ਆਖੀ ਗਈ ਸੀ ਉਹਨੂੰ ਸਮਰਥਨ ਦਿੰਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤੋਂ ਬਾਅਦ ਤੁਹਾਨੂੰ ਜਲੰਧਰ ਦੇ ਅਗਲੇ ਹੋਰ ਬਾਜ਼ਾਰਾਂ ਦੀ ਵੀ ਤਸਵੀਰ ਦਿਖਾਵਾਂਗੇ ਕਿ ਉੱਥੇ ਦੇ ਕੀ ਹਾਲਾਤ ਨੇ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਪਨਬਸ, ਪੀਆਰਟੀਸੀ ਤੋਂ ਇਲਾਵਾ ਜਿਹੜਾ ਕਿ ਰੋਡਵੇਜ਼ ਦੀਆਂ ਬੱਸਾਂ ਦਾ ਉਹਨਾਂ ਦਾ ਵੀ ਚੱਕਾ ਜਿਹੜਾ ਜਾਮ ਹੈ। ਸ਼ਹਿਰ ਦੇ ਜਿਹੜੇ ਕਿ ਬਾਹਰਲੇ ਪਾਸਿਆਂ ਦਾ ਕੀ ਮਾਹੌਲ ਹੋਏਗਾ, ਅਗਲੀ ਰਿਪੋਰਟ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੋਂ ਮੈਨੂੰ ਪ੍ਰੋਮਿਸ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।